ਅੱਜ ਨੀਟੂ ਬਾਜ਼ਾਰ ਚੋਂ ਬੱਚਿਆਂ ਲਈ ਖਿਡੌਣਾ ਲੈ ਕੇ ਆ ਰਿਹਾ ਸੀ ਤੇ ਇਹ ਸ਼ੇਰ ਦਾ ਖਿਡੌਣਾ ਜਦੋਂ ਲੈ ਕੇ ਆ ਰਿਹਾ ਸੀ ਤੇ ਉਹਨੂੰ ਇੱਕ ਡੌਗੀ ਸੁੱਤਾ ਹੋਇਆ ਮਿਲਿਆ ਤੇ ਡੌਗੀ ਨੂੰ ਵੇਖ ਕੇ ਨੀਟੂ ਨੂੰ ਸ਼ਰਾਰਤ ਸੁੱਝਦੀ ਆ ਕਿ ਕਿਉਂ ਨਾ ਡੌਗੀ ਨੂੰ ਡਰਾਇਆ ਜਾਵੇ। ਨੀਟੂ ਨੇ ਡੌਗੀ ਦੇ ਬਿਲਕੁਲ ਪਿੱਛੇ ਉਹ ਸ਼ੇਰ ਨੂੰ ਖਲਿਆਰ ਦਿੱਤਾ ਤੇ ਵੇਟ ਕਰਨ ਲੱਗਾ ਕਿ ਕਦੋਂ ਡੌਗੀ ਅਚਾਨਕ ਉੱਠਦਾ। ਫਿਰ ਨੀਟੂ ਨੇ ਹੋਰ ਆਵਾਜ਼ਾਂ, ਤਰ੍ਹਾਂ ਤਰ੍ਹਾਂ ਦੀਆਂ ਆਵਾਜ਼ਾਂ ਕੱਢਣੀਆਂ ਸ਼ੁਰੂ ਕੀਤੀਆਂ ਤੇ ਇਹਨਾਂ ਆਵਾਜ਼ਾਂ ਤੋਂ ਯਕਦਮ ਡੌਗੀ ਦੀ ਅੱਖ ਖੁੱਲ੍ਹਦੀ ਆ। ਜਦ ਡੌਗੀ ਦੀ ਅੱਖ ਖੁੱਲ੍ਹਦੀ ਆ ਤਾਂ ਉਹ ਅਚਾਨਕ ਆਪਣੇ ਪਿੱਛੇ ਸ਼ੇਰ ਨੂੰ ਵੇਖ ਕੇ ਤੇ ਘਬਰਾ ਜਾਂਦਾ ਕਿ ਹੈਂ, ਇਹ ਜੰਗਲ ਦਾ ਰਾਜਾ ਕਿੱਧਰ ਆ ਗਿਆ? ਤੇ ਡੌਗੀ ਦੁੰਬ ਦਬਾ ਕੇ ਉੱਥੋਂ ਨੌ ਤੋਂ ਗਿਆਰਾਂ ਹੋ ਗਿਆ। ਡੌਗੀ ਅਜੇ ਵੀ ਪਿੱਛੇ ਮੁੜ ਮੁੜ ਦੇਖ ਰਿਹਾ ਵੀ ਕਿਤੇ ਸ਼ੇਰ ਪਿੱਛੇ ਨਹੀਂ ਆ ਰਿਹਾ। ਡੌਗੀ ਅਜੇ ਵੀ ਭੱਜਾ ਜਾ ਰਿਹਾ, ਦੁਮ ਦਬਾ ਕੇ ਭੱਜ ਗਿਆ। ਅੱਜ ਨੀਟੂ ਦੂਸਰਾ ਪੁਤਲਾ ਲੈ ਕੇ ਆਇਆ। ਇਹ ਪੁਤਲਾ ਟਾਈਗਰ ਦਾ ਪੁਤਲਾ। ਇਹ ਫਿਰ ਇੱਕ ਸੁੱਤੇ ਹੋਏ ਡੌਗੀ ਦੇ ਪਿੱਛੇ ਪੁਤਲੇ ਨੂੰ ਰੱਖ ਦਿੱਤਾ ਤੇ ਡੌਗੀ ਨੂੰ ਜਦੋਂ ਥੋੜ੍ਹਾ ਜਿਹਾ ਛੇੜਿਆ ਤੇ ਡੌਗੀ ਇੱਕਦਮ ਉੱਠਿਆ।
Wow.
ਤੇ ਡੌਗੀ ਨੇ ਜਦੋਂ ਟਾਈਗਰ ਨੂੰ ਦੇਖਿਆ ਤਾਂ ਡੌਗੀ ਭੱਜ ਗਿਆ, ਪਰ ਡੌਗੀ ਬਹੁਤਾ ਡਰਿਆ ਨਹੀਂ। ਉਹਨੂੰ ਪਤਾ ਲੱਗ ਗਿਆ ਕਿ ਇਹ ਸਿਰਫ ਇੱਕ ਪੁਤਲਾ ਹੀ ਹੈ। ਡੌਗੀ ਨਹੀਂ ਡਰਿਆ। ਅੱਜ ਨੀਟੂ ਨੇ ਇੱਕ ਹੋਰ ਦੂਸਰੇ ਕੁੱਤੇ ਦੇ ਨਾਲ ਇਹੀ ਸ਼ਰਾਰਤ ਫਿਰ ਕੀਤੀ। ਕੁੱਤੇ ਦੇ ਬਿਲਕੁਲ ਸੁੱਤੇ ਪਏ ਦੇ ਅੱਗੇ ਉਹੀ ਸ਼ੇਰ ਦੁਬਾਰਾ ਲਿਆ ਕੇ ਰੱਖਤਾ, ਉਹੀ ਖਿਡੌਣਾ। ਜਦ ਡੌਗੀ ਦੀ ਜਾਗ ਖੁੱਲ੍ਹੀ ਤੇ ਡੌਗੀ, "ਓ ਮਾਈ ਗੌਡ, ਮਾਰ ਡਾਲਾ, ਮਾਰ ਡਾਲਾ। अरे ओ, कहाँ से आ गए? जंगल का राजा कहाँ आ गया? अरे मार ही डाला।" ਡੌਗੀ ਅਜੇ ਵੀ ਆਪਣੇ ਆਪ ਨੂੰ ਖੁਸ਼ਕਿਸਮਤ ਸਮਝ ਰਿਹਾ। ਚਲੋ, जान बची तो लाखों पाए, लौट के बुद्धू घर को आए।